ਇਸ ਵੇਲੇ ਦੀ ਵੱਡੀ ਖਬਰ, ਪੰਜਾਬ ਦੇ ਵਿੱਚ ਭੁਚਾਲ ਦੇ ਹਲਕੇ ਝਟਕੇ ਮਹਿਸੂਸ ਹੋਏ ਨੇ। ਦੱਸ ਦਈਏ ਕਿ ਪੰਜਾਬ ਅਤੇ ਚੰਡੀਗੜ੍ਹ ਕਈ ਥਾਵਾਂ ਤੇ ਜਿਹੜੇ ਇਸ ਭੁਚਾਲ ਦੇ ਝਟਕੇ ਨੇ ਜਿਹੜੇ ਮਹਿਸੂਸ ਕੀਤੇ ਗਏ ਨੇ। ਦੱਸ ਦਈਏ ਕਿ ਇਸ ਭੁਚਾਲ ਦਾ ਕੇਂਦਰ ਬਿੰਦੂ ਜਿਹੜਾ ਹੈ ਉਹ ਜੰਮੂ ਕਸ਼ਮੀਰ ਦੇ ਵਿੱਚ ਮੰਨਿਆ ਜਾ ਰਿਹਾ। ਉੱਥੇ ਜਿਹੜੇ ਤੇਜ਼ ਝਟਕੇ ਜ਼ਰੂਰ ਮਹਿਸੂਸ ਹੋਏ ਨੇ, ਪਰ ਪੰਜਾਬ ਦੇ ਵਿੱਚ ਬਠਿੰਡਾ, ਅੰਮ੍ਰਿਤਸਰ ਕਈ ਜਗ੍ਹਾਵਾਂ ਤੇ ਜਿਹੜੇ ਭੁਚਾਲ ਦੇ ਹਲਕੇ ਝਟਕੇ ਜਿਹੜੇ ਨੇ ਉਹ ਮਹਿਸੂਸ ਕੀਤੇ ਗਏ ਨੇ। ਦੱਸ ਦਈਏ ਕਿ ਇੱਕ ਵਾਰ ਫੇਰ ਧਰਤੀ ਹਿੱਲੀ ਆ, ਝਟਕੇ ਜਿਹੜੇ ਨੇ ਭੁਚਾਲ ਦੇ ਲੱਗੇ ਨੇ। ਦੱਸ ਦਈਏ ਕਿ ਕੇਂਦਰ ਬਿੰਦੂ ਆ ਜਿਹੜਾ ਉਹ ਜੰਮੂ ਕਸ਼ਮੀਰ ਆ ਜਿਹੜਾ ਉਹ ਮੰਨਿਆ ਗਿਆ ਏ, ਉੱਥੇ ਜਿਹੜੇ ਝਟਕੇ ਨੇ ਉਹ ਤੇਜ਼ ਲੱਗੇ ਨੇ। ਦੱਸ ਦਈਏ ਕਿ ਪੰਜਾਬ ਦਾ ਚੰਡੀਗੜ੍ਹ ਦੇ ਵਿੱਚ ਬਾਰਾਂ ਵੱਜ ਕੇ ਇੱਕੀ ਮਿੰਟ ਤੇ ਜਿਹੜੇ ਭੁਚਾਲ ਦੇ ਹਲਕੇ ਝਟਕੇ ਮਹਿਸੂਸ ਕੀਤੇ ਗਏ ਨੇ। ਵੱਡੀ ਖਬਰ ਹੈ ਕਿ ਪੰਜਾਬ ਅਤੇ ਚੰਡੀਗੜ੍ਹ ਦੇ ਵਿੱਚ ਕਈ ਥਾਵਾਂ ਤੇ ਭੁਚਾਲ ਆਇਆ। ਇਸ ਭੁਚਾਲ ਦਾ ਕੇਂਦਰ ਬਿੰਦੂ ਆ ਜਿਹੜਾ ਉਹ ਜੰਮੂ ਕਸ਼ਮੀਰ ਹੈ। ਦੱਸ ਦਈਏ ਕਿ ਹਲਕੇ ਝਟਕੇ ਨੇ ਜਿਹੜੇ ਮਹਿਸੂਸ ਹੋਏ ਨੇ, ਇਸ ਕਰਕੇ ਕੋਈ ਹਫੜਾ ਤਫੜੀ ਆ ਜਿਹੜੀ ਉਹ ਨਹੀਂ ਮੱਚੀ ਆ, ਚਾਹੇ ਉਹ ਪੰਜਾਬ ਹੋਵੇ ਚਾਹੇ ਚੰਡੀਗੜ੍ਹ ਹੋਵੇ, ਹਲਕੇ ਝਟਕੇ ਲੱਗੇ ਨੇ। ਪਰ ਹਿਮਾਚਲ ਜਾਂ ਫਿਰ ਜੰਮੂ ਕਸ਼ਮੀਰ ਦੀ ਗੱਲ ਕਰੀਏ ਤਾਂ ਉੱਥੇ ਕਾਫੀ ਤੇਜ਼ ਜਿਹੜੇ ਇਸ ਭੁਚਾਲ ਦੇ ਝਟਕੇ ਲੱਗੇ ਨੇ। ਵੱਡੀ ਖਬਰ ਹੈ ਕਿ ਪੰਜਾਬ ਦੇ ਵਿੱਚ ਇੱਕ ਵਾਰ ਫੇਰ ਧਰਤੀ ਹਿੱਲੀ ਹੈ। ਕੁਦਰਤੀ ਆਫਤਾਂ ਹੁਣ ਲਗਾਤਾਰ ਪੰਜਾਬ ਨੂੰ ਘੇਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੱਸ ਦਈਏ ਕਿ ਪਿਛਲੇ ਦਿਨੀ ਜਿਹੜੀ ਬੀਤੀ ਰਾਤ ਆ ਉਦੋਂ ਤੂਫਾਨ ਨੇ ਜਿਹੜਾ ਪੰਜਾਬ ਦੇ ਵਿੱਚ ਕਹਿਰ ਦਿਖਾਇਆ ਹੈ। ਸੰਗਰੂਰ, ਬਰਨਾਲਾ ਏਰੀਆ ਜਾਂ ਫਰੀਦਕੋਟ ਗੱਲ ਕਰ ਲਈਏ, ਇਧਰਲੇ ਪਾਸੇ ਜਿਹੜਾ ਕਹਿ ਦਈਏ ਕਿ ਹਨੇਰੀ ਝੱਖੜ ਤੂਫਾਨ ਦੇ ਵੱਲੋਂ ਆਪਣਾ ਕਹਿਰ ਆ ਜਿਹੜਾ ਉਹ ਦਿਖਾਇਆ ਗਿਆ ਸੀ। ਤਾਂ ਹੁਣ ਜਿਹੜੀ ਇੱਕ ਹੋਰ ਕੁਦਰਤੀ ਆਫਤ ਭੁਚਾਲ ਆ ਜਿਹੜਾ ਉਸਨੇ ਦਸਤਕ ਦਿੱਤੀ ਆ। ਦੱਸ ਦਈਏ ਕਿ ਹਲਕੇ ਝਟਕੇ ਨੇ ਜਿਹੜੇ ਉਹ ਮਹਿਸੂਸ ਕੀਤੇ ਗਏ ਨੇ। ਪੰਜਾਬ ਅਤੇ ਚੰਡੀਗੜ੍ਹ ਦੇ ਵਿੱਚ ਕਈ ਥਾਵਾਂ ਤੇ ਹਲਕੇ ਝਟਕੇ ਲੱਗੇ ਨੇ, ਪਰ ਇਸ ਦੇ ਕੇਂਦਰ ਬਿੰਦੂ ਜਿਹੜਾ ਜੰਮੂ ਕਸ਼ਮੀਰ ਸੀ ਉੱਥੇ ਜਿਹੜੇ ਕਾਫੀ ਜ਼ਿਆਦਾ ਤੇਜ਼ ਝਟਕੇ ਮਹਿਸੂਸ ਕੀਤੇ ਗਏ ਨੇ। ਹਿਮਾਚਲ ਦੇ ਵਿੱਚ ਜਿਹੜੇ ਝਟਕੇ ਇਸ ਭੁਚਾਲ ਦੇ ਜਿਹੜੇ ਮਹਿਸੂਸ ਕੀਤੇ ਗਏ ਨੇ। ਤਾਂ ਅਸੀਂ ਆਪਣੇ ਜਿਹੜੇ ਦਰਸ਼ਕ ਨੇ ਉਹਨਾਂ ਨੂੰ ਵੀ ਪੁੱਛਾਂਗੇ ਕਿ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਜਿਹੜੇ ਝਟਕੇ ਨੇ ਉਹ ਮਹਿਸੂਸ ਕੀਤੇ ਗਏ ਨੇ, ਕਿੱਥੇ ਕਿੱਥੇ ਜਿਹੜਾ ਭੁਚਾਲ ਆਇਆ, ਕਿਉਂਕਿ ਸਾਡੇ ਕੋਲ ਜਿਹੜੀ ਖਬਰ ਹੈ ਬਠਿੰਡਾ, ਅੰਮ੍ਰਿਤਸਰ, ਚੰਡੀਗੜ੍ਹ, ਮੋਹਾਲੀ ਦੇ ਵਿੱਚ ਜਿਹੜੇ ਝਟਕੇ ਨੇ ਉਹ ਲੱਗੇ ਨੇ। ਤਾਂ ਹੋਰ ਕਿੱਥੇ ਕਿੱਥੇ ਜਿਹੜੇ ਝਟਕੇ ਮਹਿਸੂਸ ਹੋਏ ਨੇ ਤਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਵੱਡੀ ਖਬਰ ਹੈ ਕਿ ਪੰਜਾਬ ਅਤੇ ਚੰਡੀਗੜ੍ਹ, ਹਿਮਾਚਲ ਤੇ ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਭੁਚਾਲ ਆਇਆ। ਦੱਸ ਦਈਏ ਕਿ ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਹਲਕੇ ਝਟਕੇ ਮਹਿਸੂਸ ਕੀਤੇ ਗਏ ਨੇ। ਦੱਸ ਦਈਏ ਕਿ ਇੱਕ ਵਾਰ ਫੇਰ ਧਰਤੀ ਹਿੱਲੀ ਆ। ਜੰਮੂ ਕਸ਼ਮੀਰ ਦੀ ਗੱਲ ਕਰੀਏ ਤਾਂ ਉੱਥੇ ਆਏ ਦਿਨ ਜਿਹੜਾ ਕਦੇ ਨਾ ਕਦੇ ਜਿਹੜਾ ਭੁਚਾਲ ਹੈ ਉਹ ਆਉਂਦਾ ਰਹਿੰਦਾ, ਪਰ ਇਸ ਵਾਰ ਜਿਹੜੀ ਉੱਥੇ ਦੀ ਤੀਬਰਤਾ ਦੇ ਮੁਕਾਬਲੇ ਜਿਹੜਾ ਪੰਜਾਬ ਦੇ ਵਿੱਚ ਤੀਬਰਤਾ ਬਹੁਤ ਘੱਟ ਸੀਗੀ। ਪੰਜਾਬ ਦੇ ਵਿੱਚ ਵੀ ਇਸ ਵਾਰ ਉਸ ਭੁਚਾਲ ਦੇ ਜਿਹੜੇ ਹਲਕੇ ਝਟਕੇ ਨੇ ਉਹ ਮਹਿਸੂਸ ਕੀਤੇ ਗਏ ਨੇ। ਤਾਂ ਦੇਖਣਾ ਇਹ ਹੋਵੇਗਾ ਕਿ ਜੰਮੂ ਕਸ਼ਮੀਰ ਦੇ ਵਿੱਚ ਇਸ ਦੀ ਤੀਬਰਤਾ ਕਿੰਨੀ ਤੇਜ਼ ਸੀ ਕਿ ਉਸ ਦੇ ਜਿਹੜੇ ਪੂਰੇ ਹਲਚਲ ਦੇ ਨਾਲ ਜਿਹੜੇ ਪੰਜਾਬ ਤੱਕ ਡਿਸਟਰਬੈਂਸ ਜਿਹੜੀ ਆ ਉਹ ਪੈਦਾ ਹੋਈ ਆ, ਚੰਡੀਗੜ੍ਹ ਤੱਕ ਪੈਦਾ ਹੋਈ ਆ। ਤਾਂ ਉੱਥੇ ਜਿਹੜੀ ਤੀਬਰਤਾ ਕਾਫੀ ਤੇਜ਼ ਮੰਨੀ ਜਾ ਰਹੀ ਹੈ, ਕਿਉਂਕਿ ਕੇਂਦਰ ਬਿੰਦੂ ਆ ਜਿਹੜਾ ਉਹ ਜੰਮੂ ਕਸ਼ਮੀਰ ਸੀ, ਤਾਂ ਉਸ ਦੇ ਡਿਸਟਰਬੈਂਸ ਦੇ ਨਾਲ ਪੰਜਾਬ ਤੱਕ ਜਿਹੜੀ ਆ ਉਹ ਹਲਚਲ ਪਹੁੰਚੀ ਆ। ਤਾਂ ਪੰਜਾਬ ਦੇ ਵਿੱਚ ਹਲਕੇ ਝਟਕੇ ਮਹਿਸੂਸ ਕੀਤੇ ਗਏ ਨੇ। ਵੱਡੀ ਖਬਰ ਹੈ, ਬਾਰਾਂ ਵੱਜ ਕੇ ਇੱਕੀ ਮਿੰਟ ਤੇ ਪੰਜਾਬ ਦੇ ਵਿੱਚ ਭੁਚਾਲ ਦੇ ਹਲਕੇ ਝਟਕੇ ਨੇ ਜਿਹੜੇ ਉਹ ਮਹਿਸੂਸ ਹੋਏ ਨੇ। ਚੰਡੀਗੜ੍ਹ, ਹਿਮਾਚਲ ਦੇ ਵਿੱਚ ਵੀ ਜਿਹੜੇ ਝਟਕੇ ਨੇ ਮਹਿਸੂਸ ਕੀਤੇ ਗਏ ਨੇ, ਪਰ ਇਸ ਦੇ ਕੇਂਦਰ ਬਿੰਦੂ ਜੰਮੂ ਕਸ਼ਮੀਰ ਦੇ ਵਿੱਚ ਜਿਹੜੀ ਤੇਜ਼ ਗਤੀ ਦੇ ਵਿੱਚ ਇਹ ਭੁਚਾਲ ਨਜ਼ਰ ਆਇਆ।